ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਕੋਟਕਪੂਰਾ ਜੀ।
ਕੀ ਰੌਲਾ ਕੀ ਸੀਗਾ?
ਰੌਲਾ ਜੀ ਐਂ, ਆਪਣੇ ਗੁਆਂਢ ਚੋਂ ਮੁੰਡਾ ਸੀ ਕੋਈ, ਉਹਦੇ ਕੋਲੇ ਖੜਾ ਸੀਗਾ ਮੈਂ, ਤੇ ਦੋ ਮੁੰਡੇ ਆਏ ਬਾਈਕ ਤੇ, ਉਹਨਾਂ ਨੇ ਉਹਨੂੰ 12,000 ਰੁਪਈਆ ਫੜਾਇਆ, 12,500 ਰੁਪਈਆ। ਤੇ ਦੂਜਾ ਮੁੰਡਾ ਉਹਨੂੰ ਕਹਿੰਦਾ ਮੈਂ ਤੇਰੇ ਨਾਲ ਚੱਲਦਾ। ਉਹ ਕਹਿੰਦਾ ਨਹੀਂ, ਇੱਥੇ ਖੜ, ਮਾਮਾ ਖੜਾ ਮੇਰਾ, ਗੁਆਂਢ ਮੱਥੇ ਮਾਮਾ ਕਹਿੰਦਾ ਸੀ ਮੈਨੂੰ। ਤੇ ਮੈਂ ਕਿਹਾ ਨਹੀਂ, ਮੈਂ ਜਾਣਾ ਘਰੇ। ਉਹ ਕਹਿੰਦਾ ਕੋਈ ਨਹੀਂ ਮਾਮਾ, 10 ਮਿੰਟ ਚ ਆ ਗਿਆ, ਇੱਥੇ ਖੜ ਇਹਨਾਂ ਕੋਲੇ। ਉਹ ਗਿਆ ਚਲਾ। ਉਸ ਤੋਂ ਬਾਅਦ ਮੈਂ 20-25 ਮਿੰਟ ਬਾਅਦ ਉਹਨੇ ਮੈਂ ਆਇਆ, ਮੇਰੇ ਫੋਨ ਤੋਂ ਫੋਨ ਲਾਤਾ ਉਹਨੇ, ਕਹਿੰਦਾ ਮਾਮਾ ਜਿਨ੍ਹਾਂ ਨੂੰ ਮੈਂ ਪੈਸੇ ਦਿੱਤੇ ਸੀਗੇ, ਨਹੀਂ ਬੰਦਾ ਫੜਿਆ ਗਿਆ ਖਰੇ ਕਿਵੇਂ ਹੋ ਗਿਆ ਵੀ। ਮੈਂ ਆਪਦੇ ਫੋਨ ਤੋਂ ਉਹਨਾਂ ਨੂੰ ਗੱਲ ਕਰਾਤੀ ਜੀ। ਉਹਨਾਂ ਨੇ ਗੱਲ ਕਰਕੇ ਮੇਰਾ ਫੋਨ ਜੇਬ 'ਚ ਪਾ ਲਿਆ। ਮੈਂ ਕਿਹਾ ਵੀ ਮੇਰਾ ਫੋਨ ਕਾਹਤੋਂ ਤੈਂ ਜੇਬ 'ਚ ਪਾ ਲਿਆ? ਕਹਿੰਦਾ ਮੇਰੇ ਪੈਸੇ ਦੇ ਦਿਓ। ਮੈਂ ਕਿਹਾ ਪੈਸੇ ਮੈਂ ਥੋੜਾ ਫੜੇ, ਜਿਹਨੂੰ ਪੈਸੇ ਫੜਾਏ ਆ ਉਹਨੂੰ ਫੜ, ਮੈਂ ਨਾ ਲੈਣਾ ਨਹੀਂ ਦੇਣਾ ਨਹੀਂ ਕੁਛ। ਤੇ ਉਹ ਕਹਿੰਦੇ ਮੈਂ ਉਹਨਾਂ ਦਾ ਘਰ, ਮੈਂ ਕਿਹਾ ਘਰ ਦਿਖਾ ਦਿੰਦਾ, ਤੂੰ ਉਹਨਾਂ ਦੇ ਘਰੇ ਜਾ, ਉਹਨਾਂ ਨਾਲ ਗੱਲ ਕਰ, ਮੇਰਾ ਫੋਨ ਦੇ ਦੇ। ਉਹ ਕਹਿੰਦਾ ਚਲੋ ਬਾਈਕ ਤੇ ਬੈਠ, ਕਹਿੰਦਾ ਉੱਥੇ ਖੜਾ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਮੈਂ ਉਹਨਾਂ ਨਾਲ ਬਾਈਕ ਤੇ ਬਹਿ ਗਿਆ, ਮੈਂ ਕਿਹਾ ਮੇਰਾ ਫੋਨ ਦਵਾ ਦੀ। ਉਹ ਕਹਿੰਦਾ ਤੇਰਾ ਫੋਨ ਦੇ ਦਾਂਗੇ ਅਸੀਂ, ਪੈਸੇ ਤੁਹਾਨੂੰ ਦੇ ਦੋਗੇ ਤਾਂ ਦੇ ਦਾਂਗੇ, ਉਹ ਉੱਥੇ ਖੜਾ, ਕਹਿੰਦਾ ਅਸੀਂ ਤੈਨੂੰ ਦਵਾ ਦਾਂਗੇ। ਮੈਂ ਕਿਹਾ ਠੀਕ ਹੈ ਜੀ। ਮੈਂ ਉਹਨਾਂ ਨਾਲ ਬਾਈਕ ਤੇ ਬਹਿ ਗਿਆ। ਗਾਂਹ ਜਦੋਂ ਉਹਨਾਂ ਨੇ ਵੱਡੇ ਰੋਡ ਤੇ ਚੜਾਇਆ, ਬਾਈਕ ਭਜਾ ਤਾ। ਜਦੋਂ ਮੈਂ ਰੌਲਾ ਪਾਇਆ, ਉਹਨਾਂ ਨੇ ਮੇਰੀਆਂ ਮਗਰੋਂ ਬਾਹਾਂ ਬੰਨ੍ਹ ਲਈਆਂ ਤੇ ਮੂੰਹ ਬੰਨ੍ਹ ਲਿਆ ਜੀ। ਬੰਨ੍ਹ ਕੇ ਉਸ ਤੋਂ ਬਾਅਦ ਮੈਂ ਜੀ ਉਹ ਜੈਤੋ ਤੋਂ ਉਰਲੇ ਪਾਸੇ ਹੈਪੀ ਪਿੰਡ ਕੋਲੇ ਉੱਥੇ ਮੈਨੂੰ ਖੇਤਾਂ 'ਚ ਲੈ ਗਏ। ਉੱਥੇ ਜਾ ਕੇ ਉਹਨਾਂ ਨੇ ਪਹਿਲਾਂ ਮੈਨੂੰ ਟਾਹਲੀ ਨਾਲ ਬੰਨ੍ਹ ਲਿਆ ਜੀ। ਟਾਹਲੀ ਨਾਲ ਬੰਨ੍ਹ ਕੇ ਸਰ ਉਹਨਾਂ ਨੇ ਮੈਨੂੰ ਟੌਰਚਰ ਕੀਤਾ ਕਾਫੀ, ਮੇਰੇ ਗਿੱਲੀਆਂ ਛਾਟੀਆਂ ਮਾਰਦੇ ਰਹੇ, ਟੱਪਾਂ ਮਾਰਦੇ ਰਹੇ। ਮੈਨੂੰ ਕਹਿੰਦੇ ਵੀ ਪੈਸੇ ਸਾਡੇ ਦਵਾ। ਮੈਂ ਕਿਹਾ ਫੋਨ ਤੁਹਾਡੇ ਕੋਲੇ ਆ, ਵੀ ਤੁਸੀਂ ਮੈਨੂੰ ਫੋਨ ਲਾ ਕੇ ਗੱਲ ਕਰਾਓ, ਮੈਂ ਉਹਨੂੰ ਕਵਾਂ। ਮੈਂ ਜਦੋਂ ਉਹਨੂੰ ਫੋਨ ਲਾ ਕੇ ਮੇਰੀ ਗੱਲ ਕਰਾਈ, ਮੈਂ ਕਿਹਾ ਬਾਈ ਇਹਨਾਂ ਦੇ ਪੈਸੇ ਦੇ, ਅਗਲੇ ਮੇਰੀ ਕੁੱਟਮਾਰ ਕਰੀ ਜਾਂਦੇ ਆ। ਉਹ ਮੁੰਡਾ ਅੱਗੋਂ ਉਹਨਾਂ ਨਾਲ ਗਾਲੋ ਮੰਦੀ ਹੋ ਗਿਆ। ਉਹ ਗੁੱਸੇ 'ਚ ਫੇਰ ਮੇਰੇ ਛਾਂਟੀਆਂ ਤੇ ਥੱਪੇ ਮਾਰਨ ਲੱਗ ਗਏ, ਕਦੇ ਮੇਰੇ ਮੂੰਹ ਤੇ ਮਾਰਨ, ਕਦੇ ਕੁਛ ਕਰਨ। ਉਸ ਤੋਂ ਬਾਅਦ ਮੈਂ ਉਹ ਮੈਨੂੰ ਮੋਟਰ ਤੇ ਲੈ ਗਏ ਸਰ। ਮੋਟਰ ਤੇ ਲਿਜਾ ਕੇ ਉਹਨਾਂ ਨੇ ਮੈਨੂੰ ਉੱਥੇ ਬੰਨ੍ਹ ਲਿਆ। ਉਹ ਕਹਿੰਦੇ 12,000 ਇਹਨਾਂ ਨੂੰ ਦੇਣਾ ਸੀਗਾ, ਕਹਿੰਦੇ 3000 ਪਹਿਲਾਂ ਦਾ ਲੈਣਾ, 15,000 ਦਊਗਾ ਤਾਂ ਛੱਡਾਂਗੇ, ਨਹੀਂ ਤੇ ਅਸੀਂ ਛੱਡਣਾ ਨਹੀਂ ਤੈਨੂੰ ਕਹਿੰਦੇ। ਮੈਂ ਕਿਹਾ ਠੀਕ ਕੋਈ, ਮੈਂ ਕਿਹਾ ਬਈ ਮੈਂ ਕਿੱਥੋਂ ਦਊਂ 15? ਉਹ ਕਹਿੰਦੇ ਤੇਰੇ ਨਾਲ ਦਾ। ਮੈਂ ਕਿਹਾ ਯਾਰ ਮੈਂ ਤਾਂ ਊਂ ਖੜਾ ਸੀ ਕੋਲੇ ਹੁੰਦੇ। ਤੇ ਫਿਰ ਉਹ ਮੇਰਾ ਭਰਾ, ਮੇਰੇ ਭਰਾ ਨਾਲ ਮੈਂ ਗੱਲ ਕਰਦੀ, ਮੈਂ ਕਿਹਾ ਪੈਸੇ ਮੈਂ ਦਵਾ ਦਿੰਦਾ, ਮੇਰਾ ਖਹਿੜਾ ਛੱਡੋ। ਮੇਰਾ ਭਰਾ ਕਹਿੰਦਾ ਭਰਾਵਾ 15,000 ਮੈਂ ਦੇ ਦਿੰਦਾ, ਜੇ ਨਹੀਂ ਛੱਡਦਾ ਸਾਡਾ ਬੰਦਾ ਛੱਡ ਦਿਓ। ਠੀਕ ਹੈ ਜੀ। ਉਹ ਕਹਿੰਦਾ ਨਹੀਂ, ਮੈਨੂੰ ਤਾਂ ਗੂਗਲ ਪੇ ਕਰੋ, ਪੈਸੇ ਨਹੀਂ ਦੇਣੇ। ਮੇਰਾ ਭਰਾ ਕਹਿੰਦਾ ਮੈਨੂੰ ਕੀ ਭਰੋਸਾ ਵੀ 15,000 ਤੁਸੀਂ ਲੈ ਗੂਗਲ ਪੇ ਕਰਾ ਕੇ ਵੀ ਬਾਅਦ ਵਿੱਚ ਸਾਡਾ ਬੰਦਾ ਛੱਡ ਦੋਗੇ। ਕਹਿੰਦਾ ਮੈਂ ਇਕੱਲਾ ਆਉਣਾ, ਇੱਕ ਹੱਥ ਪੈਸੇ ਲੈ ਲਈ, ਇੱਕ ਹੱਥ ਸਾਡਾ ਬੰਦਾ ਛੱਡ ਦੇ। ਕਹਿੰਦਾ ਨਾ, ਮੈਨੂੰ ਗੂਗਲ ਪੇ ਕਰੋ, ਗੂਗਲ ਪੇ ਕਰੋਗੇ ਤਾਂ ਫੇਰ ਛੱਡੂੰਗਾ, ਨਹੀਂ ਤਾਂ ਤੁਹਾਡੇ ਬੰਦੇ ਨੂੰ ਮਾਰ ਕੇ ਨਹਿਰ 'ਚ ਸੁੱਟ ਦੂੰਗਾ ਮੈਂ। ਤੇ ਦੂਜਾ ਬੋਲਿਆ, ਕਹਿੰਦਾ ਨਹੀਂ ਪੈਸੇ ਦਿੱਤੇ ਤਾਂ ਇਹਨੂੰ ਵੱਢ ਕੇ ਕਹਿੰਦਾ ਤੂੜੀ ਵਾਲੇ ਕਮਰੇ 'ਚ ਨੱਪ ਦਾਂਗੇ ਕਹਿੰਦਾ। ਤੇ ਉਸ ਤੋਂ ਬਾਅਦ ਮੈਂ ਮੇਰੇ ਭਰਾ ਨਾਲ ਬਹਿਸ ਕਰਦੇ ਰਹੇ। ਉਸ ਤੋਂ ਬਾਅਦ ਮੈਂ ਕਹਿੰਦੇ ਅਸੀਂ ਹੁਣ 30,000 ਰੁਪਈਆ ਹੀ ਲੈਣਾ, 30,000 ਦੇਣਗੇ ਤਾਂ ਛੱਡਾਂਗੇ, ਨਹੀਂ ਤੇ ਨਹੀਂ ਛੱਡਣਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੇ ਕਾਫੀ ਮੈਨੂੰ ਉਹਨਾਂ ਨੇ ਕੁੱਟਮਾਰ ਕੀਤੀ ਜੀ ਇਸ ਤਰ੍ਹਾਂ।
ਤੇ ਉਸ ਤੋਂ ਬਾਅਦ ਮੈਂ ਜਦੋਂ ਇਹਨਾਂ ਨੇ ਕੀਤਾ, ਲੱਭਦੇ ਲੱਭਾਉਂਦੇ ਮੇਰੇ ਭਰਾ ਹੋਣੀ ਉੱਥੇ ਪਹੁੰਚ ਗਏ ਤੇ ਮੈਨੂੰ ਸਰ ਉਹਨਾਂ ਕੋਲ ਕਢਾ ਲਿਆ।
21 ਤਰੀਕ ਨੂੰ ਕੁਲਵਿੰਦਰ ਕੌਰ ਲੇਡੀ ਵੱਲੋਂ ਇੱਕ ਪੁਲਿਸ ਸਟੇਸ਼ਨ ਆ ਕੇ ਬਿਆਨ ਲਿਖਾਇਆ ਗਿਆ ਵੀ ਉਹਦੇ ਜਿਹੜਾ ਇਹ ਰਿਸ਼ਤੇਦਾਰ ਸੀਗਾ ਇਹ ਹਰਦੀਪ ਸਿੰਘ, ਉਹ ਘਰ ਦੇ ਬਾਹਰ ਖੜ੍ਹਾ ਸੀਗਾ ਅਤੇ ਉਹਦੇ ਕੋਲ ਦੋ ਮੁੰਡੇ ਖੜ੍ਹੇ ਸੀਗੇ। ਉਹਨਾਂ ਕੋਲ ਦੋ ਜਿਹੜੇ ਮੁੰਡੇ ਮੋਟਰਸਾਈਕਲ ਵਾਲੇ ਆਏ ਔਰ ਆ ਕੇ ਜਿਹੜੇ ਹੈਗੇ ਆ ਉਹਨੂੰ ਹਰਦੀਪ ਸਿੰਘ ਨੂੰ ਜਿਹੜਾ ਕਿਡਨੈਪ ਕਰਕੇ ਲੈ ਗਏ ਸੀਗੇ। ਉਸ ਸੰਬੰਧ ਦੇ ਵਿੱਚ ਸਿਟੀ ਥਾਣੇ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ। ਇਸੇ ਦੌਰਾਨ ਇੱਕ ਜਿਹੜੀ ਹੈਗੀ ਇਨਫੋਰਮੇਸ਼ਨ ਜੈਤੋ ਪੁਲਿਸ ਸਟੇਸ਼ਨ ਜਿਹੜੀ ਹੈਗੀ ਉਹ ਆਈ ਅਮਨਦੀਪ ਵੱਲੋਂ ਵੀ ਮੇਰੇ ਜਿਹੜੇ ਹੈਗੇ ਆ 12-13 ਜਣੇ ਆ ਕੇ ਮੇਰੀ ਕੁੱਟਮਾਰ ਕੀਤੀ ਗਈ, ਜਿਸ ਦੇ ਸੰਬੰਧ ਦੇ ਵਿੱਚ ਵੀ ਜੈਤੋ ਪੁਲਿਸ ਵੱਲੋਂ ਵੀ ਇੱਕ ਪੁਲਿਸ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਤਫਤੀਸ਼ ਦੇ ਦੌਰਾਨ ਜਿਹੜੀ ਫਰੀਦਕੋਟ ਪੁਲਿਸ ਵੱਲੋਂ ਉਹਦੇ ਵਿੱਚ ਜਿਹੜੇ ਹੈਗੇ 12-13 ਆਦਮੀਆਂ ਚੋਂ ਜਿਹੜੇ 6 ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਆ। ਜਿਹੜਾ ਪਹਿਲਾ ਮੁਕੱਦਮਾ ਸਿਟੀ ਫਰੀਦਕੋਟ ਦੇ ਵਿੱਚ ਹੋਇਆ ਸੀਗਾ, ਉਹਦੇ ਵਿੱਚ ਵੀ ਇੱਕ ਬੰਦਾ ਜਿਹੜਾ ਅਰੈਸਟ ਕਰ ਲਿਆ ਗਿਆ। ਵਜ੍ਹਾ ਰੰਜਿਸ਼ ਇਹ ਹੈਗੀ ਆ ਜਿਹੜੇ ਆਪਸ ਦੇ ਵਿੱਚ ਜਿਹੜਾ ਹੈਗਾ ਜਿਹੜਾ ਨਸ਼ੇ ਦੀ ਖਰੀਦ ਨੂੰ ਲੈ ਕੇ ਇਹਨਾਂ ਦਾ ਜਿਹੜਾ ਇਹ ਪਿਛਲੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਜਿਹੜੀ ਸਖਤਾਈ ਨਸ਼ੇ ਉਹਦੇ ਨੂੰ ਨਸ਼ਾ ਨਾ ਮਿਲਣ ਕਰਕੇ ਜਿਹੜਾ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਜਿਹੜੀਆਂ ਦੋਨੋਂ ਗਰੁੱਪਾਂ ਦੀ ਲੜਾਈ ਹੋਈ ਆ, ਉਹਦੇ ਕਰਕੇ ਬਾਕੀ ਤਫਤੀਸ਼ ਚੱਲ ਰਹੀ ਹੈਗੀ ਆ। ਜੋ ਤਫਤੀਸ਼ ਦੇ ਵਿੱਚ ਜਿਹੜੇ ਬਾਕੀ ਦੋਸ਼ੀ ਜਦੋਂ ਫੜੇ ਜਾਣਗੇ।
ਸਰ, ਗੱਲ ਦੱਸਿਆ ਵੀ ਪੈਸੇ 15 ਤੋਂ 12,000 ਰੁਪਈਆ ਸੀ ਤੇ ਨਸ਼ਾ ਲੈਣਾ ਸੀ। ਨਸ਼ਾ ਉੱਥੇ ਕਿਤੇ ਪਹਿਲਾਂ ਹੀ ਮਿਲਦਾ, ਜਿਵੇਂ ਇਹਨਾਂ ਸਾਡੀ ਗੱਲ ਹੋਈ ਸੀ, ਉਹ ਕਹਿੰਦੇ ਨਸ਼ਾ ਮਿਲਦਾ, ਉਹ ਤੋਂ ਨਸ਼ਾ ਲੈਣ ਕਰਕੇ ਉੱਥੇ ਆਏ ਸੀ।
ਦੇਖੋ, ਜਿਹੜੀ ਤਫਤੀਸ਼ ਦੇ ਵਿੱਚ ਗੱਲ ਆਈ ਹੈ, ਇਨਵੈਸਟੀਗੇਸ਼ਨ ਦੀ ਗੱਲ, ਵੀ ਇਹ ਗੱਲ ਜ਼ਰੂਰ ਉਹਨਾਂ ਨੇ ਕੀਤੀ ਆ ਕਿ ਨਸ਼ਾ ਲੈਣ ਲਈ ਜੇ ਨਸ਼ਾ ਮਿਲਦਾ ਹੁੰਦਾ ਤਾਂ ਉੱਥੋਂ ਮਿਲ ਜਾਂਦਾ ਨਸ਼ਾ। ਜਿਹੜੀ ਇਨਵੈਸਟੀਗੇਸ਼ਨ 'ਚ ਉਹ ਉੱਥੋਂ ਚਲੇ ਗਏ, ਤਾਂ ਇਸ ਕਰਕੇ ਹੀ ਫਿਰ ਉਹਨਾਂ ਦਾ ਮਗਰ ਉਹਨਾਂ ਨੇ ਜਾ ਕੇ ਆਪਣੇ ਪੈਸੇ ਰਿਕਵਰ ਕਰਨ ਲਈ ਫਰੀਦਕੋਟ ਤੋਂ ਜੈਤੋ ਜਾ ਕੇ ਉਹਨਾਂ ਨੇ ਲੜਾਈ ਕੀਤੀ।
ਤੇ
ਇਹਦਾ ਮਤਲਬ ਵੀ ਨਸ਼ਾ ਨਹੀਂ ਹੈਗਾ।
ਕਿਡਨੈਪ ਕਰਾ ਕੇ ਜੀ ਫਿਰ ਉੱਥੇ ਕੁੱਟਮਾਰੀ ਕੀਤੀ ਗਈ, ਫਿਰ ਮੱਤੇ ਪਿੰਡ 'ਚ ਕੁੱਟਮਾਰ ਕੀਤੀ ਗਈ ਜੀ।
ਹਾਂਜੀ, ਉਹ ਜਿੱਥੇ ਲੈ ਗਏ ਸੀ ਉੱਥੇ ਫਿਰ ਉਹਨਾਂ ਨੇ ਜਦੋਂ ਇਹਨਾਂ ਦਾ ਰਿਸ਼ਤੇਦਾਰ ਨੂੰ ਚੱਕ ਕੇ ਲੈ ਗਏ ਤੇ ਇਹਨਾਂ ਨੇ ਫਿਰ ਉਸ ਪਾਰਟੀ ਨੂੰ ਜਾ ਕੇ ਉੱਥੋਂ ਫੋਨ ਕੀਤਾ ਵੀ ਸਾਡਾ ਬੰਦਾ ਤੁਹਾਡੇ ਕੋਲ ਇਸ ਪਿੰਡ ਦੇ ਵਿੱਚ ਬੈਠਾ ਵਾ, ਤੁਸੀਂ ਸਾਨੂੰ ਇੰਨੇ ਪੈਸੇ ਦੇ ਕੇ ਆਪਣਾ ਬੰਦਾ ਛੁਡਾ ਕੇ ਲੈ ਜਾਓ। ਤਦ ਇਹ ਜਿਹੜੇ 12-13 ਜਣੇ ਇਕੱਠੇ ਹੋ ਕੇ ਇਹ ਜੈਤੋ ਥਾਣੇ ਦੇ ਵਿੱਚ ਉੱਥੇ ਉਹਦੀ ਕੁੱਟਮਾਰ ਕਰਨ ਚਲੇ ਗਏ।
ਸਰ, ਪਹਿਲਾਂ ਕੀ ਰਿਕਾਰਡ ਇਹਨਾਂ ਦੇ?
ਦੇਖੋ, ਜਿਹੜੇ ਸਾਰੇ ਥੋੜ੍ਹੇ ਜਿਹੇ ਨਟੋਰੀ ਕਿਸਮ ਦੇ ਹੈਗੇ ਆ, ਲੜਾਈ ਝਗੜੇ, ਕੁਛ ਕੁਛ ਤੇ ਮੁਕੱਦਮੇ ਹੈਗੇ। ਜਿਵੇਂ ਹੁਣ ਅਰੈਸਟ ਪਈ ਜਾਊਗੀ, ਅਸੀਂ ਵੈਰੀਫਿਕੇਸ਼ਨ ਇਹਨਾਂ ਦੀ ਕਰੀ ਜਾਵਾਂਗੇ। ਲੇਕਿਨ ਇਹਦੇ ਵਿੱਚ ਜਿਹੜੀ ਫਰੀਦਕੋਟ ਪੁਲਿਸ ਦਾ ਹੈਗਾ, ਬਿਲਕੁਲ ਕੋਈ ਗੁੰਡਾਗਰਦੀ, ਕੋਈ ਕਿਸੇ ਵੀ ਰਾਤ ਨੂੰ ਜਾਂ ਦਿਨ ਨੂੰ ਕੋਈ ਇੱਦਾਂ ਬਿਲਕੁਲ ਜਿਹੜਾ ਬੰਦਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਮੀਡੀਏਟ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਕਿਉਂਕਿ ਆਮ ਨਾਗਰਿਕ, ਆਮ ਇਨਸਾਨ ਜਿਹੜੀ ਜ਼ਿੰਦਗੀ, ਉਹਦੀ ਸੁਰੱਖਿਆ ਲਈ ਫਰੀਦਕੋਟ ਪੁਲਿਸ ਵਚਨਬੱਧ ਹੈ।
ਸਰ, ਮੰਨਿਆ ਜਾ ਰਿਹਾ ਵੀ ਨਸ਼ੇ ਨੂੰ ਲੈ ਕੇ ਇਹ ਦੋ ਗਰੁੱਪਾਂ 'ਚ ਲੜਾਈ ਹੋਈ ਸੀਗੀ, ਨਸ਼ੇ ਦੀ ਖਰੀਦ ਫਰੋਖਤ ਨੂੰ ਲੈ ਕੇ।
ਜਿਹੜੀ ਹੁਣ ਤੱਕ ਦੀ ਤਫਤੀਸ਼, ਜਿਹੜੇ ਮੁਕੱਦਮਾ ਦਰਜ ਹੋਇਆ ਵਾ ਸਾਡੇ ਇੱਥੇ ਫਰੀਦਕੋਟ 'ਚ, ਉਸ ਤਫਤੀਸ਼ 'ਚ ਹੁਣ ਤੱਕ ਦੀ ਗੱਲ ਤਾਂ ਇਹੀ ਸਾਹਮਣੇ ਆਈ ਹੈ।